ਮੈਂ ਕਹਾਂਗਾ ਪੂਰੀ ਦੁਨੀਆ ਦੇ ਵਿੱਚ ਇੱਕ ਮੁੱਦਾ ਗਰਮਾਇਆ ਪਿਆ, ਕਿਸਾਨ, ਮਜ਼ਦੂਰ, ਇਹਨਾਂ ਦਾ ਜਿਹੜਾ ਮੁੱਦਾ ਇੰਨਾ ਜ਼ਿਆਦਾ ਗਰਮ ਹੋ ਚੁੱਕਾ ਹੈ ਕਿ ਹਰ ਕੋਈ, ਚਾਹੇ ਉਹ ਕਿਸਾਨ ਹੈ ਜਾਂ ਨਹੀਂ ਹੈ, ਲੇਕਿਨ ਕਿਸਾਨਾਂ ਦੇ ਸਮਰਥਨ ਵਿੱਚ ਆ ਰਿਹਾ। ਮੈਨੂੰ ਪ੍ਰਾਪਤ ਜਾਣਕਾਰੀ ਤੋਂ ਪਤਾ ਲੱਗਾ ਕਿ ਇੱਕ ਸੌ ਨੜਿਨਵੇਂ MP ਜਿਹੜੇ ਬੀਜੇਪੀ ਦੇ ਨੇ, ਇੱਕ ਸੌ ਨੜਿਨਵੇਂ MP ਬੀਜੇਪੀ ਦੇ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ, ਅਗਰ ਉਹ ਆਪਣੇ ਅਸਤੀਫੇ ਦੇ ਦੇਣ ਤਾਂ ਇਹ ਸਰਕਾਰ ਗਿਰ ਸਕਦੀ ਹੈ, ਮੋਦੀ ਦੀ ਸਰਕਾਰ। ਲੇਕਿਨ ਉਹ ਜਾਂ ਜਾਂ ਤਾਂ ਉਹ ਆਪਣੀਆਂ ਕੁਰਸੀਆਂ ਬਚਾਉਣਗੇ ਜਾਂ ਫਿਰ ਉਹ ਕਿਸਾਨਾਂ ਨੂੰ ਬਚਾਉਣਗੇ। ਅਗਰ ਅਸਤੀਫੇ ਨਹੀਂ ਵੀ ਦਿੰਦੇ, ਉਹ ਇੱਕ ਆਪਣਾ ਗਰੁੱਪ ਬਣਾ ਸਕਦੇ ਇੱਕ ਸੌ ਨੜਿਨਵੇਂ ਤੇ ਕਿਸਾਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਆਣ ਕੇ ਬੈਠ ਸਕਦੇ ਆ, ਸ਼ਿਰਕਤ ਕਰ ਸਕਦੇ ਆ, ਇਹਨਾਂ ਦਾ ਸਮਰਥਨ ਵੀ ਕਰਦੇ ਨੇ। ਤਾਂ ਮੋਦੀ ਐਂਡ ਜੁੰਡਲੀ ਨੂੰ, ਮੰਡਲੀ ਨੂੰ ਇਹ ਜਿਹੜਾ ਬਿੱਲ ਪਾਸ ਕੀਤਾ, ਜਿਹੜਾ ਐਡਾ ਖਤਰਨਾਕ ਬਿੱਲ ਹੈ ਕਿਸਾਨਾਂ ਤੇ ਮਜ਼ਦੂਰਾਂ ਦੇ ਖਿਲਾਫ, ਇਹਨਾਂ ਦੀ ਜ਼ਮੀਨਾਂ ਹੜੱਪਣ ਵਾਲਾ, ਬਿਜ਼ਨਸਮੈਨਾਂ ਦੇ ਹੱਥਾਂ ਵਿੱਚ ਦੇਣ ਵਾਲਾ ਜਿਹੜਾ ਆਰਡੀਨੈਂਸ ਤਿੰਨ ਪਾਸ ਕੀਤੇ, ਇਹ ਖਤਮ ਹੋ ਸਕਦੇ ਜੇਕਰ ਇਹ ਇੱਕ ਸੌ ਨੜਿਨਵੇਂ MP ਇਸ ਵਕਤ ਕਿਸਾਨਾਂ ਦੇ ਹੱਕ ਵਿੱਚ ਬੈਠ ਜਾਣ। ਇਹਨਾਂ ਐਮਪੀਆਂ ਤੀਕਰ ਜੇਕਰ ਆਪਣੀ ਆਵਾਜ਼ ਪਹੁੰਚਦੀ ਆ ਤਾਂ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਹੁਣ ਆਪਣੇ ਜ਼ਮੀਰ ਦੀ ਸੁਣੋ, ਕਿਸਾਨਾਂ ਦਾ ਸਾਥ ਦਿਓ। ਤੁਹਾਨੂੰ ਲੋਕਾਂ ਵਾਸਤੇ ਚੁਣਿਆ ਜਾਂਦਾ, ਆਪਣੀਆਂ ਕੁਰਸੀਆਂ ਵਾਸਤੇ ਜਾਂ ਬਿਜ਼ਨਸਮੈਨ ਜਾਂ ਪ੍ਰਾਪਰਟੀਆਂ ਬਣਾਉਣ ਵਾਸਤੇ ਨਹੀਂ। ਤੁਸੀਂ ਇੰਜ ਕਰੋ, ਹੁਣ ਬੇਨਤੀ ਆ ਤੁਹਾਨੂੰ ਕਿ ਇਹਨਾਂ ਦਾ ਸਾਥ ਦਿਓ, ਇਹ ਬਿੱਲ ਪਾ ਜਿਹੜਾ ਪਾਸ ਹੋਇਆ ਇਹਨੂੰ ਕੈਂਸਲ ਕਰਵਾ ਦਿਓ ਤੇ ਜਿਹੜਾ ਇਹ ਦੁਨੀਆ, ਜਿਹੜੀ ਲੋਕ ਤੁਹਾਡੇ ਹਿੰਦੁਸਤਾਨ ਦੇ, ਇਹ ਤੁਹਾਡੇ ਨਾਲ ਫਿਰ ਜੁੜ ਸਕਣ। ਅਦਰਵਾਈਜ਼ ਤੁਸੀਂ ਦੁਬਾਰਾ ਕਦੀ MP, ਐਮਐਲਏ ਨਹੀਂ ਬਣ ਸਕਦੇ, ਜਿੰਨਾ ਇਸ ਵਕਤ ਗੁੱਸਾ ਹੈ। ਠੀਕ ਹੈ, ਪੰਜਾਬ ਸਭ ਤੋਂ ਅੱਗੇ ਲੱਗਿਆ ਇਸ ਧਰਨੇ ਦੇ ਵਿੱਚ। ਇਹ ਜਿਹੜਾ ਬਿੱਲ ਦਾ ਵਿਰੋਧ ਹੋਇਆ, ਸਭ ਤੋਂ ਅੱਗੇ ਮੂਹਰੀ ਪੰਜਾਬ ਰਿਹਾ। ਹਰ ਵਕਤ ਵੈਸੇ ਪੰਜਾਬ ਹੀ ਰਿਹਾ ਸਾਡਾ, ਜਦੋਂ ਵੀ ਹਿੰਦੁਸਤਾਨ ਦੇ ਉੱਤੇ ਕੋਈ ਬਾਹਰੀ ਹਮਲੇ ਹੋਏ ਨੇ, ਜਿਵੇਂ ਬਾਬਰ ਦਾ ਹੋਇਆ, ਮਹਿਮੂਦ ਗਜ਼ਨਵੀ ਦਾ, ਔਰੰਗਜ਼ੇਬ ਦਾ, ਅਬਦਾਲੀ ਨੇ ਜਿਸ ਤਰ੍ਹਾਂ ਹਮਲੇ ਕੀਤੇ, ਸਭ ਤੋਂ ਅੱਗੇ ਸਿੱਖਾਂ ਤੇ ਪੰਜਾਬ ਛਾਤੀ ਡਾਹ ਕੇ। ਇਸ ਵਕਤ ਵੀ ਜੇਕਰ ਭਾਜਪਾ ਦਾ ਪੂਰੇ ਦੇਸ਼ ਦੇ ਵਿੱਚ ਰਾਜ ਹੈ, ਪੂਰੇ ਦੇਸ਼ ਨੂੰ ਲੁੱਟਣ ਤੇ ਹੋਈ ਹੈ, ਲੇਕਿਨ ਇਸ ਵਕਤ ਪੰਜਾਬ ਨੇ ਹੀ ਇਸ ਦਾ ਵਿਰੋਧ ਕੀਤਾ। ਤੁਸੀਂ ਸਾਰੇ ਪੰਜਾਬ ਦਾ ਸਾਥ ਦਿਓ ਤੇ ਐਮਪੀਆਂ ਨੂੰ ਅਪੀਲ ਹੈ ਭਾਈ, ਤੁਸੀਂ ਇੱਕ ਸੌ ਨੜਿਨਵੇਂ MP ਜੇ, ਗਿਣਤੀ ਮੁਤਾਬਕ ਉਹ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ, ਮੈਨੂੰ ਥੋੜ੍ਹੀ ਜਾਣਕਾਰੀ ਕਿਤੋਂ ਮਿਲੀ ਸੀ, ਤੇ ਤੁਸੀਂ ਇਹਨਾਂ ਦੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਬੈਠੋ, ਆਪਾਂ ਜਿਹੜਾ ਇਹ ਬਿੱਲ ਆ ਰੱਦ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।